ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ ਤੇ ਅਸੀਂ ਦੇਖਦੇ ਹਾਂ, ਦਰਬਾਰ ਸਾਹਿਬ ਦੀ ਸਭ ਤੋਂ ਵੱਡੀ ਸ਼ੋਭਾ ਚੌਰ ਸਾਹਿਬ ਹੁੰਦੀ ਹੈ, ਜਦੋਂ ਮਹਾਰਾਜ ਦਾ ਚੌਰ ਸਾਹਿਬ ਹੁੰਦਾ ਹੈ ਅਤੇ ਧੂਲ ਮਿੱਟੀ ਦੇ ਦਿਨਾਂ ਦੇ ਵਿੱਚ, ਆਹ ਦਿਨਾਂ ਵਿੱਚ ਆ ਕੇ ਚੌਰ ਸਾਹਿਬ ਧੂਲ ਮਿੱਟੀ ਦੇ ਨਾਲ ਖਰਾਬ ਹੋ ਜਾਂਦੇ ਹੈ। ਸੋ ਉਹਦੇ ਆਪਾਂ ਇਸ਼ਨਾਨ ਕਿਵੇਂ ਕਰਾਈਏ, ਆਓ ਇੱਕ ਵਿਧੀ ਤਿਆਰ ਕੀਤੀ ਹੈ ਜਿਹਦੇ ਨਾਲ ਬੜੇ ਸੋਹਣੇ ਚੌਰ ਸਾਹਿਬ ਇਸ਼ਨਾਨ ਹੁੰਦੇ ਹੈ। ਸੋ ਸਭ ਤੋਂ ਪਹਿਲਾਂ ਆਪਾਂ ਚਾਰ ਟੱਬਾਂ ਦੇ ਵਿੱਚ ਪਾਣੀ ਲਿਆ, ਇੱਕ ਦੇ ਵਿੱਚ ਸ਼ੈਂਪੂ ਅਤੇ ਬੇਕਿੰਗ ਸੋਡਾ ਪਾਇਆ, ਇੱਕ ਦੇ ਵਿੱਚ ਆਪਾਂ ਸਾਫ਼ ਪਾਣੀ ਪਾਇਆ ਤੇ ਇਹਦੇ ਵਿੱਚ ਆਪਾਂ ਕੰਡੀਸ਼ਨਰ ਪਾਇਆ ਵਧੀਆ ਕਿਸਮ ਸ਼ੈਂਪੂ ਦਾ। ਇਹ ਸਾਫ਼ ਪਾਣੀ ਹੈ। ਸਭ ਤੋਂ ਪਹਿਲਾਂ ਕੀ ਕਰਨਾ ਹੈ, ਆਪਾਂ ਚੌਰ ਸਾਹਿਬ ਲੈਣਾ ਹੈ, ਪੂਰਾ ਡੁਬਾਉਣਾ ਨਹੀਂ ਗਾ, ਸਿਰਫ ਬਾਲ-ਬਾਲ ਹੀ ਇਸ ਦੇ ਡੁਬਾਉਣੇ ਆ, ਆਰਾਮ ਦੇ ਨਾਲ ਵਾਸ਼ ਕਰਨਾ ਹੈ। ਉਸ ਤੋਂ ਬਾਅਦ ਆਪਾਂ ਇਸ ਪਾਣੀ ਵਿੱਚੋਂ ਕੱਢਣਾ ਹੈ, ਫਿਰ ਆਪਾਂ ਜੋ ਕੰਡੀਸ਼ਨਰ ਬਣਾਇਆ ਉਹਦੇ ਵਿੱਚੋਂ ਕੱਢਣਾ ਹੈ, ਫਿਰ ਆਪਾਂ ਸਾਫ਼ ਪਾਣੀ ਵਿੱਚੋਂ। ਤਾਂ ਮੈਂ ਤੁਹਾਨੂੰ ਦਿਖਾਉਣਾ ਹੈ ਜੋ ਚੌਰ ਸਾਹਿਬਾਂ ਦੇ ਇਸ਼ਨਾਨ ਕਰਵਾਏ ਗਏ ਹੈ। ਦੇਖੋ ਕਿੰਨੇ ਸੋਹਣੇ ਸੋਹਣੇ ਚੌਰ ਸਾਹਿਬ ਦੇ ਇਸ਼ਨਾਨ ਕਰਵਾਏ ਗਏ ਹੈ। ਜਦੋਂ ਧੋਤਾ ਜਾਵੇ, ਇਸ਼ਨਾਨ ਕੀਤਾ ਜਾਂ ਗਿੱਲੇ ਗਿੱਲੇ ਦੇ ਨਾਲ ਜੋ ਆ ਮੇਰੇ ਹੱਥ ਦੇ ਵਿੱਚ ਗੋਲ ਡੰਡੀ ਦਾ ਤੁਸੀਂ ਦੇਖ ਰਹੇ ਹੋ ਕੰਘਾ, ਇਸ ਦੇ ਨਾਲ ਆਰਾਮ ਦੇ ਨਾਲ ਵਾਲ ਵਾਹੁਣੇ ਹੈ। ਦੇਖੋ ਕਿੰਨੇ ਸੋਹਣੇ ਚੌਰ ਸਾਹਿਬ ਨਿਕਲ ਗਏ। ਸੋ ਇਸ ਵੀਡੀਓ ਬਣਾਉਣ ਦਾ ਇਹੀ ਮਹੱਤਵ ਹੈ, ਇਹੀ ਕਾਰਨ ਹੈ ਵੀ ਜੋ ਆਪਣੇ ਗੁਰੂ ਘਰਾਂ ਦੇ ਵਿੱਚ ਚੌਰ ਸਾਹਿਬ ਖਰਾਬ ਹੋ ਜਾਂਦੇ ਹੈ। ਬਾਕੀ ਤੁਸੀਂ ਸਿਆਣੇ ਹੋ ਸਾਰੇ ਵੀ ਚੌਰ ਸਾਹਿਬ ਕਿਵੇਂ ਵਾਸ਼ ਕਰਨੇ ਹੁੰਦੇ ਆ। ਸੋ ਮੇਰਾ ਮਨ ਕੀਤਾ ਵੀ ਅੱਜ ਆਪਾਂ ਚੌਰ ਸਾਹਿਬ ਦੀ ਵੀਡੀਓ ਬਣਾਈਏ। ਸੋ ਅੱਜ ਦੇਖੋ ਮਹਾਰਾਜ ਕਿਰਪਾ ਦੇ ਨਾਲ ਚੌਰ ਸਾਹਿਬਾਂ ਦਾ ਇਸ਼ਨਾਨ ਕੀਤਾ ਗਿਆ ਹੈ। ਆਹ ਵੀਡੀਓ ਜੋ ਆਪ ਜੀ ਨੂੰ ਚੰਗੀ ਲੱਗੇ ਤਾਂ ਸ਼ੇਅਰ ਕਰਨਾ ਅਤੇ ਆਪ ਜੀ ਨੂੰ ਆਪਣੇ ਦਾਸ ਨੂੰ ਆਸ਼ੀਰਵਾਦ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।